ਨਸ਼ਿਆਂ ਦੇ ਵਿਰੁੱਧ ਪੰਜਾਬ ਪੁਲਿਸ ਕਾਫੀ ਸਖਤ ਹੁੰਦੀ ਦਿਖਾਈ ਦੇ ਰਹੀ ਹੈ ਤੇ ਉੱਥੇ ਹੀ ਲਗਾਤਾਰ Samana ਪੁਲਿਸ ਦੇ ਜੇ ਅਸੀਂ ਗੱਲ ਕਰਦੇ ਹਾਂ ਤੇ ਨਸ਼ਿਆਂ ਦੇ ਵਿਰੁੱਧ ਕਾਫੀ ਜ਼ਿਆਦਾ ਮੁਸ਼ਤੈਦੀ ਵਰਤਦੀ ਹੋਈ ਦਿਖਾਈ ਦੇ ਰਹੀ ਹੈ। ਦੱਸ ਦਈਏ, ਇੱਕ ਸ਼ਖਸ ਨੂੰ ਅੱਠ ਸੌ ਗ੍ਰਾਮ ਅਫੀਮ ਦੇ ਤਹਿਤ ਬਰਾਮਦ ਕੀਤਾ ਹੈ, ਉਸ ਨੂੰ ਗ੍ਰਿਫਤਾਰ ਕੀਤਾ ਹੈ। Samana ਪੁਲਿਸ ਨੇ ਜੋ ਇਹ ਨਸ਼ਿਆਂ ਦੇ ਵਿਰੁੱਧ ਮੁਹਿੰਮ ਚਲਾਈ ਹੈ, ਉਸ ਦੇ ਤਹਿਤ ਇੱਕ ਖਬਰ ਮਿਲਦੀ ਹੈ ਕਿ ਕੁਝ ਲੋਕ ਅਫੀਮ ਲੈ ਕੇ ਭੱਜ ਰਹੇ ਨੇ, ਤਾਂ ਜਦੋਂ ਇੱਕ ਸਵਿਫਟ ਗੱਡੀ ਇੱਕ ਨਾਕੇ ਤੇ ਦੇਖੀ ਜਾਂਦੀ ਹੈ ਤੇ ਜਿਸ ਦੇ ਵਿੱਚ ਕੁਝ ਲੋਕ ਆਪਣਾ ਮੂੰਹ ਢੱਕੇ ਹੋਏ ਬੈਠੇ ਸੀ, ਤਾਂ ਸ਼ੱਕੀ ਹਾਲਾਤਾਂ ਦੇ ਵਿੱਚ ਜਦੋਂ ਲੋਕਾਂ ਨੂੰ ਵੇਖਿਆ ਗਿਆ ਤਾਂ ਉਸ ਗੱਡੀ ਦੇ ਵਿੱਚ ਜਾਂਚ ਪੜਤਾਲ ਸ਼ੁਰੂ ਕੀਤੀ ਗਈ, ਤਾਂ ਉਸ ਗੱਡੀ ਦੇ ਵਿੱਚ ਅੱਠ ਸੌ ਗ੍ਰਾਮ ਅਫੀਮ ਬਰਾਮਦ ਕੀਤੀ ਗਈ ਹੈ। ਦੱਸ ਦਈਏ ਕਿ ਉੱਥੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਸ਼- ਇਸ ਸ਼ਖਸ ਦਾ ਨਾਮ ਤਰਨਜੀਤ ਸਿੰਘ ਹੈ ਤੇ ਜਦੋਂ ਇਸ ਨੂੰ ਫੜਿਆ ਗਿਆ ਤਾਂ ਇਸ ਦੇ ਵੱਲੋਂ ਸਾਰੀ ਗੱਲ ਦੱਸੀ ਜਾਂਦੀ ਹੈ ਤੇ ਇਸ ਸ਼ਖਸ ਤੇ ਪਹਿਲਾਂ ਵੀ ਕਈ ਜਿਹੜੇ ਮਾਮਲੇ ਨੇ ਉਹ ਦਰਜ ਨੇ। ਇਸ ਤੋਂ ਬਾਅਦ ਉੱਥੇ ਪੁਲਿਸ ਦੀ ਗੱਲਬਾਤ ਸਾਹਮਣੇ ਆਈ ਹੈ ਜੋ ਤੁਹਾਨੂੰ ਸੁਣਾ ਦਿੰਨੇ ਆ।
ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਵੱਲੋਂ ਨਸ਼ਿਆਂ ਦੀ ਅ, ਰੋਕਥਾਮ ਲਈ, ਠੀਕ ਹੈ, ਇੱਕ ਮੁਹਿੰਮ ਵਿੱਢੀ ਹੋਈ ਆ, ਜਿਸ ਸੰਬੰਧ ਵਿੱਚ ਸਾਡੇ ਮਾਨਯੋਗ ਡੀਐਸਪੀ ਸਾਹਿਬ ਮੈਡਮ ਨੇਹਾ ਅਗਰਵਾਲ ਦੀ ਨਿਰਦੇਸ਼ ਦੇ ਆਧਾਰ ਤੇ, ਠੀਕ ਹੈ, ਅੱਜ ਨਾਕਾਬੰਦੀ ਕੀਤੀ ਸੀ ਮਵੀ ਚੌਂਕੀ ਦੇ ਚੌਂਕੀ ਇੰਚਾਰਜ ਵੱਲੋਂ, ਤੇ ਉਸ ਸੰਬੰਧ ਵਿੱਚ ਇੱਕ ਗੱਡੀ ਜਿਹੜੀ ਹੈਗੀ ਦੀ ਸਵਿਫਟ ਕਾਰ ਆਪਣੇ ਆ ਰਹੀ ਸੀਗੀ, ਤੇ ਜਿਹਨੂੰ ਰੋਕ ਕੇ ਅ, ਸ਼ੱਕ ਦੀ ਬਣਾ ਤੇ ਰੋਕ ਕੇ ਚੈੱਕ ਕੀਤਾ, ਜਿਸ ਦੇ ਵਿੱਚੋਂ ਕੋਲੋਂ ਅੱਠ ਸੌ ਗ੍ਰਾਮ ਅਫੀਮ ਰਿਕਵਰ ਹੋਈ ਆ, ਜਿਸ ਦਾ ਨਾਮ ਹੈਗਾ ਤਰਵਿੰਦਰ ਸਿੰਘ ਸਨ of Balwinder Singh ਵਾਸੀ ਦੱਬਨ ਖੇੜੀ, ਤਰਨਵੀਰ ਸਿੰਘ ਪੁੱਤਰ ਬਲਵਿੰਦਰ ਸਿੰਘ ਵਾਸੀ ਦੱਬਨ ਖੇੜੀ, ਅ, ਥਾਣਾ ਗੁਲਾ ਚੀਕਾ, ਅ, ਜ਼ਿਲ੍ਹਾ ਕੈਥਲ, ਸਟੇਟ ਹਰਿਆਣਾ।
ਪਹਿਲੇ ਹੀ ਮੁਕੱਦਮਾ ਦਰਜ ਹੈ ਇਸ ਤੇ ਕੋਈ ਇਸ ਤਰ੍ਹਾਂ?
ਇਸ ਦੇ ਖਿਲਾਫ ਪਹਿਲਾਂ ਵੀ ਮੁਕੱਦਮਾ ਦਰਜ ਹੈਗਾ ਤੇ ਉਸ ਸੰਬੰਧੀ ਬਾਕੀ ਇਹਦਾ ਸਾਡਾ ਰਿਕਾਰਡ ਖੰਗਾਲਿਆ ਜਾ ਰਿਹਾ। ਬਾਕੀ ਅੱਜ ਅਸੀਂ ਰਿਮਾਂਡ ਲੈ ਕੇ, ਠੀਕ ਆ, ਹੋਰ ਪੁੱਛਗਿੱਛ।
ਹੈਂ?
ਤਰਨਜੀਤ।
ਧਰਮਜੀਤ, ਕਿੰਨੀ ਦੇਰ ਤੋਂ ਕੰਮ ਕਰ ਰਿਹਾ ਤੂੰ ਇਹਦਾ?
ਪਹਿਲਾਂ ਨਹੀਂ ਕੀਤਾ।
ਹੈਂ?
ਪਹਿਲਾਂ ਨਹੀਂ ਕੀਤਾ।
ਪਹਿਲੀ ਵਾਰੀ ਕਰ ਰਿਹਾ ਨਾਲ ਮੁਕੱਦਮਾ ਪਹਿਲੇ ਦਰਜ ਤੇਰੇ ਤੇ?
ਹਾਂ ਹਾਂ ਨਾ ਜੀ, ਹੈ ਨਹੀਂ ਕੰਮ ਕਰਨਾ।
ਪਹਿਲੇ ਵੀ ਹੈ?
ਨਾ, ਹਾਂ।
ਹੈਂ?
ਹਾਂ ਜੀ।
ਪਹਿਲੇ ਪਹਿਲੇ ਨਹੀਂ ਕੀਤਾ ਤੈਨੇ ਕੰਮ ਕਦੇ?
ਨਾ ਜੀ।
ਕਿਉਂ ਕਰਦਾ ਫਿਰ ਤੂੰ ਇਹ ਕੰਮ?
ਉਹ ਖਾਣ ਲਈ ਲਿਆਂਦਾ ਜੀ।
ਹੈਂ?
ਖਾਣ ਲਈ।
ਖਾਣ ਲਈ, ਅੱਠ ਸੌ ਗ੍ਰਾਮ ਖਾਣ ਲਈ? ਹੈਂ? ਲਿਆ ਕਿੱਥੋਂ ਸੀ?
ਬਸ ਲੁਧਿਆਣੇ ਜੀ।
ਹਰਿਆਣਾ ਤੋਂ।
Samana ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ, Samana Live.